ਹੈਂ ਵੀਰ, ਕੱਲ੍ਹ ਉਹ ਯਾਰ ਮੁੰਡੇ ਵਾਲਿਆਂ ਦਾ ਫੋਨ ਆਇਆ ਮੈਨੂੰ, ਉਹ ਮੀਟ ਸ਼ਰਾਬ ਆਖਦੇ ਨੇ ਯਾਰ ਵੀ ਪੈਲਸ ਦੇ ਵਿੱਚ ਤੁਸੀਂ ਕਰੋ।
ਹੈਂ? ਹੂੰ। ਹਾਂ।
ਮੈਂ ਕਿਹਾ ਯਾਰ ਜੋ ਸਾਡੇ ਤੋਂ ਸਰ ਰਿਹਾ, ਜਿੰਨਾ ਕਰ ਰਹੇ ਆਪਾਂ ਵੀ ਉਨਾ ਕੁ ਸਹੀ ਹੈ।
ਬਿਲਕੁਲ ਤੇਰੀ ਸਹੀ ਗੱਲ ਏ। ਉਹਨਾਂ ਦੇ ਅੱਗੇ ਨਾ ਮੈਨੂੰ ਫੋਨ ਲਾ ਕੇ ਫੜਾਈ, ਉਹਨਾਂ ਅੱਗੇ ਤਰਲਾ ਮਿੰਨਤ ਕਰ ਲਈਏ।
ਹਾਂਜੀ।
ਲੱਗੀ ਸਮਝ?
ਹਾਂਜੀ।
ਅਸੀਂ ਤੇ ਪਹਿਲਾਂ ਹੀ ਜਿੰਨੀਆਂ ਚੀਜ਼ਾਂ ਤੁਸੀਂ ਆਖੀਆਂ ਨੇ ਪਹਿਲਾਂ ਹੀ ਅੱਡੀਆਂ ਚੁੱਕ ਕੇ ਫਾਹ ਲਈ ਬੈਠੇ ਆ। ਲੱਗੀ ਸਮਝ?
ਹਾਂਜੀ ਹਾਂਜੀ।
ਨਹੀਂ ਮੀਟ ਸ਼ਰਾਬ ਤੁਸੀਂ ਖਾਣਾ ਜੇ ਤੁਹਾਡੀ ਜੀਭ ਐਡੀ ਓ ਲੁਚਕਦੀ ਏ, ਤੁਸੀਂ ਘਰੋਂ ਆਪਣੇ ਜਾ ਕੇ ਖਾ ਲਿਆ ਜੀ। ਹੈਂ?
ਹਾਂਜੀ।
ਕਿ ਸਾਡਾ ਕੁੜੀ ਵਾਲਿਆਂ ਦੇ ਲਹੂ ਪੀ ਕੇ ਜਾਣਾ ਜੀ। ਹੈਂ?
ਸਹੀ ਗੱਲ।
ਉਹਨਾਂ ਨੂੰ ਨਾ ਇੱਕ ਗੱਲ ਤੂੰ ਆਪ ਫੋਨ ਲਾ ਲਈ ਜਾਂ ਮੇਰੀ ਗੱਲ ਕਰਾਈ ਫੋਨ ਤੇ, ਮੈਂ ਉਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਤਰਲਾ ਮਿੰਨਤ ਕਰ ਲੈਣਾ ਵੀ ਉਹ ਰੱਬ ਦਾ ਵਾਸਤਾ ਜੀ, ਕਿਉਂ ਸਾਡਾ ਲਹੂ ਨਿਚੋੜਨਾ ਜੀ।
ਹਾਂਜੀ।
ਹੈਂ?
ਹਾਂਜੀ।
ਪਹਿਲਾਂ ਤੂੰ ਮੰਨਣਾ ਨਹੀਂ, ਆਪਾਂ ਪੰਦਰਾਂ ਸੋਲਾਂ ਲੱਖ ਨੂੰ ਅੱਪੜ ਜਾਣਾ। ਕਰੀਏ ਤੇ ਕਰੀਏ ਕੀ?
ਹਾਂਜੀ।
ਵਿਚੋਲੇ ਨੇ ਆਪਾਂ ਨੂੰ ਦੱਸਿਆ ਕੀ, ਨਿਕਲਿਆ ਕੀ। ਉਦੋਂ ਕਹਿੰਦਾ ਸੀ ਵੀ ਉਹਨਾਂ ਦੇ ਤੇ ਸਾਰੇ ਲੁੰਗ ਲਾਣੇ ਦੇ ਵਿੱਚ ਇੱਕ ਵੀ ਬੰਦਾ ਮੀਟ ਸ਼ਰਾਬ ਵਾਲਾ ਨਹੀਂ ਹੈਗਾ, ਤੇ ਅੱਜ ਵੇਲਾ ਉਹ ਕਹਿਣ ਡਏ ਨੇ ਵੀ ਸਾਰੀ ਬਰਾਤ ਸਾਡੀ ਜਿਹੜੀ ਆਉਣੀ ਏ ਉਹਨਾਂ ਦਾ ਮੀਟ ਸ਼ਰਾਬ ਕਰੋ। ਹੈਂ?
ਹਾਂਜੀ ਹਾਂਜੀ ਹਾਂਜੀ।
ਇਹ ਗੱਲਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਿਚੋਲਿਆਂ ਤੇ ਜਾਂ ਆਪਣੇ ਰਿਸ਼ਤਿਆਂ ਦੇ ਵਿੱਚ ਕੌਣ ਯਕੀਨ ਕਰੇਗਾ ਇਹ ਗੱਲਾਂ ਤੇ? ਪਹਿਲਾਂ ਨਾ ਤੈਨੂੰ ਮੈਂ ਇੱਕ ਗੱਲ ਦੱਸਦਾ, ਸਾਡੇ ਟਾਈਮ ਅਗਲਾ ਆਂਦਾ ਸੀ ਧੀ ਭੈਣ ਸਲੱਗ ਹੋਵੇ, ਸਾਨੂੰ ਨਹੀਂ ਚਾਹੀਦਾ ਕੁਝ ਵੀ।
ਹਾਂਜੀ।
ਲੱਗੀ ਸਮਝ? ਹੁਣ ਲਾ ਸਾਹਿਬ ਧੀਆਂ ਭੈਣਾਂ ਵੀ ਸਲੱਗ ਨੇ ਤੇ ਅਗਲਾ ਦੂਜੇ ਪਾਸੇ ਮੂੰਹ ਟੱਡੀ ਜਾਣ ਡਿਆ।
ਹਾਂਜੀ।
ਪੱਚੀ ਪੱਚੀ ਤੀਹ ਤੀਹ ਮਿਲਣੀਆਂ ਨੇ, ਠੀਕ ਏ, ਨਾ ਨਾ ਕਰਦਿਆਂ ਵੀ ਵੀਹ ਪੱਚੀ ਲੱਖ ਰੁਪਈਆ ਕਿਹੜੇ ਆਪਾਂ ਹਾਲਾਂ ਨਾਲ ਲਾਣਾ ਹੈ, ਠੀਕ ਏ, ਤੇ ਅਗਲੇ ਨੇ ਤਾਂ ਮੂੰਹ ਹਿਲਾ ਦੇਣਾ ਉੱਥੋਂ ਵੀ ਆਹ ਕਰ ਲਓ ਤੇ ਫਲਾਣ ਕਰ ਲਓ।
ਸਹੀ ਗੱਲ ਹੈ। ਹਾਂਜੀ। ਸਹੀ ਗੱਲ।